ਇੱਕ ਨਾ ਕਈ ਗਰਮੀ ਦੀ ਹੋਰ ਸਮੱਸਿਆ ਆਉਂਦੀ ਆ, ਵੀਰ ਦੱਸਦੇ ਹੁੰਦੇ ਆ ਵੀ ਪਿਸ਼ਾਬ ਰਾਹੀਂ ਲਹੂ ਮੂਤਣ ਲੱਗ ਜਾਂਦਾ ਬਛੇਰਾ ਜਾਂ ਬਛੇਰੀ, ਘੋੜੀ ਸਾਰੀਆਂ।
ਹਾਂ, ਪਿਸ਼ਾਬ ਸੰਘਣਾ ਪੀਲਾ ਕਰਨ ਲੱਗ ਜਾਂਦੀ ਆ ਉਹ ਬਈ, ਗਰਮੈਸ਼ ਹੋ ਜਾਂਦੀ ਜਾਨਵਰ ਨੂੰ।
ਹਾਂ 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 ਹਾਂ, ਠੀਕ ਹੈ।
ਉਹਦਾ ਕਾਰਨ ਹੁੰਦਾ ਗਰਮੈਸ਼।
ਕਾਹਦੇ ਨਾਲ ਹੁੰਦੀ ਆ ਉਹ?
ਗਰਮੈਸ਼ ਬਸ ਗਰਮ ਦਾਣਾ ਖਾਈ ਜਾਂਦੇ, ਗਰਮੀ ਹੋ ਜਾਂਦੀ ਹੈ ਕੁਛ, ਜਿਵੇਂ ਆਪਾਂ ਨੂੰ ਗਰਮੈਸ਼ ਹੋ ਜਾਂਦੀ ਆ।
ਠੀਕ ਹੈ।
ਉਹਦੇ ਲਈ ਇਹਨੂੰ ਪਤਾ ਕੀ ਵਰਤੋ ਤੁਸੀਂ, ਇਹਦੇ ਲਈ ਵਰਤੋ ਜਿਵੇਂ ਪਾਣੀ ਪਿਆਉਂਦੇ ਆਪਾਂ।
ਅੱਛਾ।
ਆਪਾਂ ਫੋਕਾ ਪਾਣੀ ਪਿਆਉਂਦੇ ਆ, ਉਹਦੇ ਵਿੱਚ ਤੁਸੀਂ ਕੀ ਕਰਨਾ, ਪਾਣੀ ਜਿੰਨਾ ਪਾਣੀ ਆਪਣਾ ਜਾਨਵਰ ਪੀਂਦਾ ਉਹ ਲਓ, ਉਹ ਚ ਪਾਓ ਸ਼ੱਕਰ।
ਹਾਂ ਹਾਂ ਹਾਂ, ਠੀਕ ਹੈ।
ਇੱਕ ਤਾਂ ਸ਼ੱਕਰ ਹੋ ਗਈ, ਸ਼ੱਕਰ ਮੰਨ ਲਾ ਕੁਆਂਟੀਟੀ ਦੇਖ ਲਾ ਵੀ ਮੁੱਠੀ ਕੁ ਮੰਨ ਲਾ ਸ਼ੱਕਰ ਦੀ, ਜਿਹਦੇ ਨਾਲ ਮਿੱਠਾ ਹੋ ਜੇ।
ਕਿੰਨੀ? ਅੱਛਾ, ਠੀਕ ਹੈ।
ਤੇ ਇੱਕ ਹੋ ਗਿਆ ਬੇਸਣ, ਬੇਸਣ ਤੇ ਇੱਕ ਲੈਣਾ ਤੁਸੀਂ ਕਲਮੀ ਸੋਰਾ, ਪੰਸਾਰੀ ਤੋਂ ਮਿਲ ਜੂ।
ਠੀਕ ਹੈ। ਤਿੰਨੇ ਚੀਜ਼ਾਂ।
ਹਾਂ, ਕਲਮੀ ਸੋਰਾ ਪੰਸਾਰੀ ਤੋਂ ਮਿਲ ਜੂ ਤੁਹਾਨੂੰ।
ਹਾਂ।
ਕਲਮੀ ਸੋਰਾ ਕਹਿ ਦਿਓ ਪੰਸਾਰੀ ਜਾ ਕੇ, ਵੀਡੀਓ ਨੂੰ ਮਾਰ ਲਓ ਸੇਵ।
ਅੱਛਾ, ਠੀਕ ਹੈ।
ਕਲਮੀ ਸੋਰਾ ਇਹ ਜਾ ਕੇ ਪੰਸਾਰੀ ਤੁਸੀਂ ਲੈ ਆਓ, 100 ਗ੍ਰਾਮ ਲੈ ਆਓ, 100 ਗ੍ਰਾਮ ਬਹੁਤਾ।
ਠੀਕ ਹੈ।
ਕਲਮੀ ਸੋਰਾ ਦਾ ਪਾਉਣਾ ਚਮਚਾ, ਅੱਧਾ ਚਮਚਾ ਬਸ, ਇੰਨਾ ਬਹੁਤਾ ਚਮਚਾ ਕਲਮੀ ਸੋਰੇ ਦਾ ਬਹੁਤਾ।
ਠੀਕ ਹੈ।
ਤੇ ਇਹਨੂੰ ਤਿੰਨਾਂ ਦਾ ਪਾਣਾ ਬਣਾ ਕੇ, ਜਿੰਨਾ ਇਹ ਆਪਣਾ ਜਾਨਵਰ ਪਾਣੀ ਨੂੰ ਪਤਾ ਹੀ ਹੁੰਦਾ ਕਿੰਨਾ ਪਾਣੀ ਪੀਂਦਾ, ਉਹ ਪਾਣਾ ਪਿਆਓ ਇਹਨੂੰ ਦੋ ਟਾਈਮ, ਜਿੰਨੇ ਟਾਈਮ ਆਪਣਾ ਜਾਨਵਰ ਪਾਣੀ ਪੀਂਦਾ।
ਹੂੰ ਹੂੰ ਹੂੰ, ਠੀਕ ਹੈ। ਹਰੇਕ ਵਾਰੀ।
ਹਾਂ, ਬਹੁਤ ਘੋਲ ਕੇ ਪਿਆਓ, ਉਹਦੇ ਨਾਲ ਕਿਸੇ ਡਾਕਟਰ ਦੀ ਬਈ ਲੋੜ ਨਹੀਂ, ਕੋਈ ਘਬਰਾਓ ਨਾ।
ਹੂੰ। ਅੱਛਾ।
ਬੰਦਾ ਘਬਰਾ ਜਾਂਦਾ ਨਵਾਂ ਬੰਦਾ ਵੀ ਯਾਰ ਇਹ ਲਹੂ ਕਿਉਂ ਮੀਤਣ ਲੱਗ ਗਈ, ਡਰ ਜਾਂਦਾ ਵੀ ਕੀ ਚੱਕਰ ਹੋ ਗਿਆ।
ਹਾਂ,
ਬਸ ਉਹ ਘਬਰਾਉਣਾ, ਤੁਸੀਂ ਇਹ ਤਿੰਨੇ ਚੀਜ਼ਾਂ ਵਰਤੋ, ਬਾਕੀ ਤੁਹਾਨੂੰ ਅਜਮਾ ਕੇ ਤੁਹਾਨੂੰ ਪਤਾ ਲੱਗ ਜੂ। ਵਰਤ ਕੇ ਦੇਖੋ, ਬਸ ਸਮੱਸਿਆ ਨਹੀਂ ਆਉਂਦੀ ਤੁਹਾਡੇ ਜਾਨਵਰ ਨੂੰ, ਰਿਜ਼ਲਟ ਵਧੀਆ ਆਊ ਬਸ ਬਈ।
ਰਿਜ਼ਲਟ ਆ ਜੂਗਾ।
ਬਾਕੀ ਅੱਗੇ ਦੇ ਅੱਗੇ ਬਈ ਇਹਨੂੰ ਵੀਡੀਓ ਨੂੰ ਸੇਵ ਮਾਰ ਲਓ, ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ ਵੀ ਜੋ ਉਹਨੂੰ ਵੀ ਦਿੱਕਤ ਆਉਂਦੀ ਹੈ ਘੋੜੇ ਘੋੜੇ ਵਾਲੇ ਨੂੰ, ਜਾਂ ਆਪਣੇ ਫਰੈਂਡ ਕੋਲ ਘੋੜੀ ਆ ਜਾਂ ਕਿਸੇ ਕੋਲ ਹੀ, ਆਪਣੀ ਜਾਣਕਾਰੀ ਉਹਦੇ ਤੱਕ ਪਹੁੰਚ ਸਕੇ।
ਹਾਂ, ਪਹੁੰਚ ਸਕੇ। ਹਾਂ ਹਾਂ, ਕਰਿਓ ਮਿੱਤਰੋ ਨੋਟ ਗੱਲਾਂ।
ਵੀਡੀਓ ਨੂੰ ਬਸ ਸ਼ੇਅਰ ਕਰ ਦਿਆ ਕਰੋ।